ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਇਹ ਮਿਕਸ ਸਬਜ਼ੀ। ਤੇ ਆਪਾਂ ਗਾਜਰਾਂ ਲਈਆਂ ਨੇ, ਜਿਵੇਂ ਅੱਜ ਕੱਲ੍ਹ ਬਹੁਤ ਸੋਹਣੀਆਂ ਗਾਜਰਾਂ ਆ ਗਈਆਂ ਨੇ, ਤੇ ਹੁਣ ਮਟਰ ਵੀ ਕੂਲੇ ਕੂਲੇ ਨੇ ਬਹੁਤ ਸੋਹਣੇ, ਤੇ ਇਹ ਆਲੂ ਲਏ ਨੇ। ਤੇ ਤੜਕਾ ਤਾਂ ਜਿਵੇਂ ਆਪਾਂ ਬਣਾਉਂਦੇ ਹੀ ਆ, ਪਿਆਜ਼ ਹੋ ਗਏ, ਲਸਣ ਤੇ ਅਦਰਕ ਹੋ ਗਿਆ, ਤੇ ਆਹ ਟਮਾਟਰ ਹੋ ਗਿਆ। ਟਮਾਟਰ ਮੈਂ ਇਸ ਸਬਜ਼ੀ ਵਿੱਚ ਇੱਕ ਹੀ ਪਾਉਂਦੀ ਹਾਂ। ਤੇ ਹੁਣ ਤੁਸੀਂ ਦੱਸਿਓ, ਤੁਹਾਨੂੰ ਦਿਖਾਉਂਦੀ ਹਾਂ ਵੀ ਕਿਵੇਂ ਬਣਾਈ ਸਬਜ਼ੀ, ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਕਿਵੇਂ ਦੀ ਬਣੀ। ਆਹ ਤੇਲ ਗਰਮ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਆਪਾਂ ਇੰਨਾ ਕੁ ਜੀਰਾ ਪਾਤਾ, ਤੇ ਤੇਲ ਪਹਿਲਾਂ ਪੂਰੀ ਤਰ੍ਹਾਂ ਗਰਮ ਹੋ ਜਾਏ ਨਾ, ਤੇ ਫਿਰ ਆਹ ਦੇਖੋ, ਹੁਣ ਪਾ ਤੇ ਆਪਾਂ ਅਦਰਕ ਤੇ ਲਸਣ। ਤੇ ਜਦੋਂ ਇਹ ਥੋੜ੍ਹੇ ਜਿਹੇ ਬਰਾਊਨ ਕਲਰ ਦੇ ਹੋ ਜਾਣ, ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਆਪਾਂ ਪਾ ਤੇ ਪਿਆਜ਼। ਤੇ ਇਹ ਪੇਂਡੂ ਸਟਾਈਲ ਹੈਗਾ ਆਪਣੀਆਂ ਬੀਬੀਆਂ ਵਾਲਾ, ਜਿਹੜੀਆਂ ਆਪਣੀਆਂ ਨਾ ਮਾਵਾਂ ਸਬਜ਼ੀ ਬਣਾਉਂਦੀਆਂ ਸੀਗੀਆਂ, ਮੈਂ ਉਸ ਸਟਾਈਲ ਨਾਲ ਸਬਜ਼ੀ ਬਣਾਉਂਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੀਆਂ ਮਾਵਾਂ ਇਵੇਂ ਸਬਜ਼ੀ ਬਣਾਉਂਦੀਆਂ। ਤੇ ਇਹ ਪਿਆਜ਼ ਜਦੋਂ ਭੁੰਨਿਆ ਗਿਆ, ਭੁੱਜ ਗਿਆ, ਤੇ ਫਿਰ ਆਪਾਂ ਪਾ ਦੇਣੇ ਮਸਾਲੇ। ਆਹ ਆਪਣੇ ਗੰਢੇ ਪਿਆਜ਼ ਬਿਲਕੁਲ ਹੋ ਗਏ ਆ, ਦੇਖੋ ਪਤਾ ਲੱਗ ਰਿਹਾ ਨਾ, ਬਿਲਕੁਲ ਭੁੱਜ ਗਏ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ ਸਬਜ਼ੀ ਦੇ ਹਿਸਾਬ ਨਾਲ। ਸਬਜ਼ੀ ਅਸੀਂ ਸੁੱਖ ਨਾਲ ਜੀ ਠੀਕ ਆ ਘਰੇ, ਤੇ ਸਾਡਾ ਨਮਕ ਆਹ ਦੇਖ ਲਓ ਵਾਹਵਾ ਪੈ ਜਾਣਾ। ਤੇ ਥੋੜ੍ਹੇ ਪਾ ਲਾਂਗੇ ਹਲਦੀ।
ਹਲਦੀ ਦਾ ਰੰਗ ਕਿੰਨਾ ਡਾਰਕ ਹੈ ਨਾ।
ਇਹ ਅੰਬਾ ਹਲਦੀ ਆਪਣੇ ਘਰ ਦੀ।
ਅੱਛਾ।
ਹਾਂ, ਤੇ ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਭ ਤੋਂ ਪਹਿਲਾਂ ਗਾਜਰਾਂ। ਇਹ ਆਪਣੀ ਆਪਦੀ ਮਰਜ਼ੀ ਹੁੰਦੀ ਆ, ਚਾਹੇ ਆਪਾਂ ਇਹਨੂੰ ਗੋਲ ਗੋਲ ਪੀਸ ਕੱਟ ਲਈਏ ਤੇ ਚਾਹੇ ਮਤਲਬ ਇਸ ਤਰ੍ਹਾਂ ਕੱਟ ਲਈਏ। ਮੈਂ ਥੋੜ੍ਹੇ ਜਿਹੇ ਬਰੀਕ ਕੱਟ ਲੈਂਦੀ ਹਾਂ ਵੀ ਇੱਕ ਤਾਂ ਥੋੜ੍ਹਾ ਸਬਜ਼ੀ ਵੀ ਜਲਦੀ ਬਣ ਜਾਂਦੀ ਹੈ, ਤੇ ਇੱਕ ਹੁਣ ਬੱਚੇ ਕਹਿ ਰਹੇ ਕਿ ਨਾਲ ਇੱਧਰ ਸਾਨੂੰ ਦਾਲ ਚਾਵਲ ਵੀ ਚਾਹੀਦੇ ਆ, ਤੇ ਇਸ ਕਰਕੇ ਮੈਂ ਥੋੜ੍ਹੇ ਬਰੀਕ ਕੱਟੇ ਆ, ਵੈਸੇ ਆਪਾਂ ਗੋਲ ਗੋਲ ਵੀ ਕੱਟ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਨਾ 3-4 ਮਿੰਟ ਭਾਫ ਦੇਣੀ ਆ। ਤੇ ਹੁਣ ਆਪਾਂ ਇਹਨੂੰ 3-4 ਮਿੰਟ ਢੱਕ ਦਿੰਦੇ ਹਾਂ।
ਇਹ ਨਾ ਆਪਾਂ ਹੁਣ ਇਹ ਅੱਧ ਕੱਚੀਆਂ ਜਿਹੀਆਂ ਬਣ ਗਈਆਂ, ਅੱਧ ਕੱਚੀਆਂ ਜਿਹੀਆਂ ਹੋ ਗਈਆਂ। ਤੇ ਹੁਣ ਆਪਾਂ ਪਾ ਦਿਆਂਗੇ ਆਲੂ, ਕਿ ਆਲੂ ਵੀ ਨਵੇਂ ਆ ਤੇ ਆਲੂਆਂ ਦੇ ਨਾਲ ਹੀ ਆਪਾਂ ਪਾ ਦਿਆਂਗੇ ਮਟਰ, ਕਿਉਂਕਿ ਮਟਰ ਵੀ ਅੱਜ ਕੱਲ੍ਹ ਕੂਲੇ ਨੇ। ਤੇ ਫਿਰ ਇਹਨੂੰ ਆਪਾਂ ਦੁਬਾਰਾ ਢੱਕ ਦਿਆਂਗੇ ਮਿਕਸ ਕਰਕੇ। ਤੇ ਜਦੋਂ ਸਬਜ਼ੀ ਬਣ ਜਾਏਗੀ ਨਾ, ਤੇ ਫਿਰ ਵੇਖਿਆ ਜਾਏ, ਬਹੁਤ ਹੀ ਵਧੀਆ ਸਬਜ਼ੀ ਬਣੇਗੀ ਇਹ।
ਕਿੰਨੀ ਸੋਹਣੀ ਸਮੈਲ ਆ ਰਹੀ।
ਹਜੇ ਤਾਂ ਉੱਪਰੋਂ ਦੂਸਰਾ ਉਹ ਪਾਉਣਾ ਹੈ, ਜੀਰਾ ਪਾਊਡਰ। ਹਾਂਜੀ, ਆਹ ਦੇਖੋ ਆਪਣੇ ਸਬਜ਼ੀ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹੇ ਜਿਹੇ ਮਸਾਲੇ ਹੋਰ ਐਡ ਕਰਾਂਗੇ। ਆਪਾਂ ਸਾਰੇ ਹੀ ਕਰਦੇ ਹੀ ਆ ਉਹਨਾਂ ਮਸਾਲਿਆਂ ਨੂੰ। ਤੇ ਆਹ ਤੁਸੀਂ ਦੇਖਿਓ, ਆਹ ਹੈਗੀਆਂ ਨੇ ਉਹ ਵਾਲੀਆਂ ਕਸ਼ਮੀਰੀ ਮਿਰਚਾਂ, ਜਿਹਨਾਂ ਦੇ ਨਾਲ ਨਾ ਸਬਜ਼ੀ ਨੂੰ ਥੋੜ੍ਹਾ ਜਿਹਾ ਕਲਰ ਵਧੀਆ ਆ ਜਾਂਦਾ। ਤੇ ਆਹ ਹੈਗਾ ਘਰ ਦਾ ਬਣਾਇਆ ਪਾਊਡਰ, ਧਨੀਆ ਪਾਊਡਰ, ਤੇ ਆਹ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਕਿਉਂਕਿ ਜੀਰਾ ਆਪਾਂ ਪਹਿਲਾਂ ਵੀ ਪਾਇਆ ਸੀਗਾ। ਤੇ ਬਸ, ਤੇ ਆਹ ਥੋੜ੍ਹਾ ਜਿਹਾ ਪਾ ਲਈਏ ਧਨੀਆ। ਤਕਰੀਬਨ ਸਬਜ਼ੀ ਬਣ ਹੀ ਚੁੱਕੀ ਹੈ ਤੇ ਬਸ 2 ਕੁ ਮਿੰਟ ਹੋਰ ਕਿਤੇ ਫਿਰ ਆਪਾਂ, ਆਲੂ ਮੈਂ ਦੇਖੇ ਸੀਗੇ, ਆਲੂ ਹੋ ਗਏ ਸੀਗੇ। ਸਬਜ਼ੀ ਦੀ ਨਾ ਖੁਸ਼ਬੂ ਬਹੁਤ ਹੀ ਸੋਹਣੀ ਆਉਂਦੀ ਪਈ ਆ। ਐਵੇਂ ਆਪਣੀਆਂ ਬੀਬੀਆਂ ਬਣਾਉਂਦੀਆਂ ਹੁੰਦੀਆਂ ਸੀ ਚੁੱਲ੍ਹੇ 'ਤੇ, ਤੇ ਅਸੀਂ ਵੀ ਬਹੁਤ ਕੰਮ ਚੁੱਲ੍ਹੇ 'ਤੇ ਹੀ ਕਰਦੇ ਹਾਂ। ਤੇ ਹੁਣ ਬਾਰਿਸ਼ ਹੋ ਗਈ ਨਾ ਤੇ ਬਾਲਣ ਸਾਰਾ ਗਿੱਲਾ ਹੋਇਆ ਪਿਆ ਆ, ਤੇ ਤਾਂ ਕਰਕੇ ਹੁਣ ਫਿਰ ਥੋੜ੍ਹਾ ਰਸੋਈ 'ਚ ਕਰ ਲੈਂਦੇ ਹਾਂ। ਵੈਸੇ ਮੈਂ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਕਰਨਾ ਪਸੰਦ ਕਰਦੀ ਹਾਂ। ਤੇ ਆਹ ਦੇਖੋ ਸਬਜ਼ੀ। ਤੇ ਆਪਣੀ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣੀ ਆ। ਤੇ ਹੁਣ ਆਪਾਂ ਤੇ ਆਹ ਦੇਖੋ ਜੀ, ਤੁਸੀਂ ਮੈਨੂੰ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਮੇਰੇ ਧੀਓ ਤੇ ਪੁੱਤਰੋ, ਸਬਸਕ੍ਰਾਈਬ ਜ਼ਰੂਰ ਕਰੋ ਤੇ ਇਹ ਦੱਸਿਓ ਕਿ ਮੇਰੀ ਸਬਜ਼ੀ ਕਿਵੇਂ ਦੀ ਬਣੀ ਆ ਸਾਰੇ ਜਣੇ।